ਤੇਰਾਂ ਫਰਵਰੀ ਤੋਂ ਦਿੱਲੀ ਕੂਚ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਰੋਕੇ ਕਿਸਾਨਾਂ ਦਾ ਅੰਦੋਲਨ ਲਗਾਤਾਰ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਛੇ ਮਾਰਚ ਤੋਂ ਦਿੱਲੀ ਕੂਚ ਦਾ ਜਿੱਥੇ ਸੱਦਾ ਦਿੱਤਾ ਗਿਆ ਸੀ, ਉੱਥੇ ਹੀ ਉਸ ਦੇ ਚੱਲਦਿਆਂ ਪਿੰਡ ਰੁੜਕਾ ਕਲਾਂ ਤੋਂ ਕਿਸਾਨ ਕੁਲਵੀਰ ਸਿੰਘ ਸੰਧੂ ਦੀ ਅਗਵਾਈ ਹੇਠ ਇੱਕ ਵੱਡਾ ਕਾਫਲਾ ਅਤੇ ਯੂਥ ਸ਼ੰਭੂ ਬਾਰਡਰ ਲਈ ਰਵਾਨਾ ਹੋਏ। ਇਸ ਮੌਕੇ ਗੱਲਬਾਤ ਕਰਦਿਆਂ ਕੁਲਵੀਰ ਸਿੰਘ ਸੰਧੂ ਨੇ ਕਿਹਾ ਕਿ ਕਿਸਾਨਾਂ ਵੱਲੋਂ ਆਪਣੇ ਹੱਕਾਂ ਦੀਆਂ ਮੰਗਾਂ ਲਈ ਦਿੱਲੀ ਲਈ ਜਾਇਆ ਜਾ ਰਿਹਾ ਸੀ, ਪਰ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਉੱਪਰ ਤਸ਼ੱਦਦ ਕੀਤਾ ਗਿਆ ਅਤੇ ਇਸ ਦੌਰਾਨ ਜਿੱਥੇ ਇੱਕ ਕਿਸਾਨ ਸ਼ਹੀਦ ਹੋ ਗਿਆ, ਉੱਥੇ ਹੀ ਕਈ ਕਿਸਾਨ ਜ਼ਖਮੀ ਵੀ ਹੋਏ ਨੇ। ਉਨ੍ਹਾਂ ਕਿਹਾ ਕਿ ਸਾਰਿਆਂ ਨੂੰ ਕਾਨੂੰਨ ਰੱਦ ਕਰਵਾਉਣ ਲਈ ਅਤੇ ਆਪਣੀਆਂ ਹੱਕੀ ਮੰਗਾਂ ਲਈ ਇਕੱਠੇ ਹੋ ਕੇ ਅੱਗੇ ਵਧਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਕਿਸਾਨ ਸ਼ਾਂਤਮਈ ਢੰਗ ਨਾਲ ਅੱਗੇ ਵਧਣਾ ਚਾਹੁੰਦੇ ਨੇ ਅਤੇ ਆਪਣੇ ਹੱਕ ਲੈਣ ਤੋਂ ਬਗੈਰ ਵਾਪਸ ਨਹੀਂ ਪਰਤਣਗੇ।
ਸਮੂਹ ਨਗਰ ਨਿਵਾਸੀ ਰੁੜਕਾ ਕਲਾਂ ਤੋਂ ਸਰਪੰਚ ਸਾਹਿਬਾਨ, ਹੋਰ ਯੂਥ, ਪਤਵੰਤੇ ਸੱਜਣ ਅੱਜ ਵੱਡਾ ਕਾਫਲਾ ਲੈ ਕੇ ਦਿੱਲੀ ਕੂਚ ਵਾਸਤੇ ਜਾ ਰਹੇ ਆ। ਤੇਰਾਂ ਤਰੀਕ ਤੋਂ ਸੰਘਰਸ਼ ਕਾਫੀ ਜ਼ੋਰਾਂ ਤੇ ਚੱਲ ਰਿਹਾ। ਸਾਰੀ ਸੰਗਤ ਨੂੰ, ਬਾਕੀ ਜਥੇਬੰਦੀਆਂ ਵਾਲਿਆਂ ਨੂੰ ਵੀ, ਸਾਰਿਆਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਤੁਸੀਂ ਪਹੁੰਚੋ। ਆਪਣੇ ਇਸ ਦੁਆਬੇ ਏਰੀਏ ਦੇ ਵਿੱਚ ਬਹੁਤ ਘੱਟ ਸੰਗਤ ਜਾ ਰਹੀ ਆ ਉੱਥੇ। ਇਹ ਵੀਰ ਨੇ ਉਪਰਾਲਾ ਕੀਤਾ, ਸਰਪੰਚ ਸਾਹਿਬ ਦਾ ਸਹਿਯੋਗ ਆ, ਸਾਰੇ ਸੱਜਣਾ ਮਿੱਤਰਾਂ ਦਾ। ਆਪਣੇ ਇਸ ਏਰੀਏ 'ਚੋਂ ਇਹ ਕਾਫਲਾ ਵੱਡਾ ਸਿਰਫ ਮੇਰੇ ਹਿਸਾਬ ਨਾਲ ਪਹਿਲਾ ਜਾ ਰਿਹਾ। ਉਸ ਤੋਂ ਪਹਿਲਾਂ ਥੋੜ੍ਹੇ ਪਤਵੰਤੇ ਸੱਜਣ ਗਏ ਸੀਗੇ ਪੰਜ ਚਾਰ ਟਰਾਲੀਆਂ ਲੈ ਕੇ। ਉਮੀਦ ਆ ਕਿ ਰੁੜਕਾ ਕਲਾਂ ਤੋਂ ਕਾਫੀ ਸੰਗਤ ਜੁੜੇਗੀ ਨਾਲ।
ਰੁੜਕਾ ਵਾਸੀਆਂ ਦਾ, ਸਾਰੇ ਯੂਥ ਦਾ, ਜਿਹੜੇ ਸਹਿਯੋਗ ਦੇ ਰਹੇ ਨੇ। ਕੁਝ ਦਿਨ ਪਹਿਲਾਂ ਮੈਂ ਕਾਲ ਕੀਤੀ, ਦੁਆਬੇ ਏਰੀਏ ਵਿੱਚੋਂ ਕੋਈ ਨਹੀਂ ਗਿਆ, ਤੇ ਹੁਣ ਉਸ ਕਾਲ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੇ ਏਕਾ ਕੀਤਾ। ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਜਥੇਬੰਦੀਆਂ, ਧੜੇਬੰਦੀਆਂ ਜਿੰਨੀਆਂ ਵੀ ਨੇ, ਕੋਈ ਧੜੇਬੰਦੀ ਨਹੀਂ ਹੈਗੀ। ਇਹ ਸਾਰਿਆਂ ਦਾ ਸਾਂਝਾ ਮੋਰਚਾ ਹੈ ਤੇ ਜਿੱਤ ਕੇ ਅਸੀਂ ਵਾਪਸ ਆਉਣਾ ਹੈ। ਤੇ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਦੇ ਸਰਪੰਚ ਮੈਡਮ ਕੁਲਵਿੰਦਰ ਕੌਰ ਦਾ, ਪੂਰੀ ਗ੍ਰਾਮ ਪੰਚਾਇਤ ਦਾ, ਜਿਹੜਾ ਸਾਡਾ ਸਹਿਯੋਗ ਦੇ ਰਹੇ ਨੇ, ਤੇ ਸਾਰੀਆਂ ਪਾਰਟੀਆਂ ਤਕਰੀਬਨ ਸਹਿਯੋਗ ਦੇ ਰਹੀਆਂ। ਇਹਨੂੰ ਕਿਸੇ ਰਾਜਨੀਤਿਕ ਪਾਰਟੀ ਨਾਲ ਨਾ ਜੋੜਿਆ ਜਾਵੇ, ਬਸ ਇੰਨੀਆਂ ਕੁ ਬੇਨਤੀਆਂ ਨਾਲ ਸਭ ਦਾ ਧੰਨਵਾਦ। ਅੱਜ ਦਾ ਜਿਹੜਾ ਮੋਰਚਾ ਚੱਲ ਰਿਹਾ ਹੈ ਤੇਰਾਂ ਫਰਵਰੀ ਤੋਂ, ਜਿਹੜਾ ਕਿਸਾਨੀ ਮੁੱਦਿਆਂ ਉੱਤੇ, ਮਜ਼ਦੂਰਾਂ ਦੀ ਮੁੱਦਿਆਂ ਦੇ ਉੱਤੇ, ਤਕਰੀਬਨ ਜਿੰਨੇ ਵੀ ਪੰਜਾਬ ਦੇ ਵਿੱਚ ਵਪਾਰ ਮੰਡਲ ਹੈ, ਕੋਈ ਵੀ ਹੈਗੇ ਦੁਕਾਨਦਾਰ ਨੇ, ਕਿਸਾਨ ਨੇ, ਮਜ਼ਦੂਰ ਨੇ, ਸਾਰਿਆਂ ਦੇ ਹੱਕਾਂ ਦੇ ਲਈ ਜਿਹੜਾ ਇਹ ਮੋਰਚਾ ਲੱਗਾ ਹੋਇਆ ਹੈ, ਉਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਅਸੀਂ ਯੂਥ ਰੁੜਕਾ ਕਲਾਂ ਤੋਂ ਜਿਹੜਾ ਇਕੱਠਾ ਹੋਇਆ ਹੈ, ਇਹ ਸ਼ੰਭੂ ਬੈਰੀਅਰ ਲਈ ਦਿੱਲੀ ਵੱਲ ਨੂੰ ਰਵਾਨਾ ਹੋਵੇਗਾ। ਹਾਂਜੀ, ਅਸੀਂ ਕਾਫਲਾ ਅੱਜ ਰੁੜਕਾ ਕਲਾਂ ਤੋਂ ਚੱਲਿਆ ਏ, ਨਾਲ ਗਰਿਆਂ ਤੋਂ ਸਾਥੀ ਜੁੜਨਗੇ ਤੇ ਫਿਲੌਰ ਤੋਂ ਜੁੜਨਗੇ। ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਕਾਫਲਾ ਲੈ ਕੇ ਪਹੁੰਚਾਂਗੇ ਔਰ ਦਿੱਲੀ ਜਿਹੜੀ ਕੂਚ ਦੀ ਕਾਲ ਹੈਗੀ ਆ, ਜੋ ਉਹਨਾਂ ਨੇ ਜਿਹੜੇ ਸਾਡੇ ਸਾਥੀ ਬੈਠੇ ਹੋਏ ਨੇ ਉੱਥੇ, ਉਹਨਾਂ ਦੀ ਕਾਲ ਦੇ ਮੁਤਾਬਕ ਹੀ ਅਸੀਂ ਅਗਲੀ ਉਹਨਾਂ ਦੇ ਨਾਲ ਹੀ ਚੱਲਾਂਗੇ।